ਜਿਵੇਂ ਇੱਕ ਆਪਾਂ ਆਮੋ ਸਾਹਮਣੇ ਬੈਠ ਕੇ ਇੱਕ ਦੂਜੇ ਮਤਲਬ ਗੱਲ ਕਰ ਰਹੇ ਹਾਂ, ਇੱਕ ਜਿਵੇਂ ਕਹਿ ਲਓ ਕਿ ਇੱਕ ਪਰਿਵਾਰਕ ਮੈਂਬਰ ਦੇ ਨਾਲ ਆਪਾਂ ਜਿਵੇਂ ਗੱਲ ਕਰ ਰਹੇ ਹਾਂ, ਇਸ ਤਰ੍ਹਾਂ ਉਹਨਾਂ ਨੇ ਨਾਲ ਹਰ ਇਨਸਾਨ ਦੇ ਨਾਲ ਗੱਲ ਕੀਤੀ। ਲੇਕਿਨ ਆਮ ਲੋਕਾਂ ਦੇ ਵਿੱਚ ਚਿਹਰੇ ਜਦੋਂ ਉੱਥੋਂ ਅੰਦਰੋਂ ਬਾਹਰ ਨਿਕਲਦੇ ਸੀ ਸਾਰੇ, ਮੈਂ ਵੀ ਸੀ ਉਹਨਾਂ ਦੇ ਵਿੱਚ ਇੱਕ, ਜਦੋਂ ਕੋਈ ਵੀ ਇਨਸਾਨ ਉੱਥੋਂ ਉਹਨਾਂ ਨਾਲ ਮੁਲਾਕਾਤ ਕਰਕੇ ਨਿਕਲਦਾ ਸੀ, ਉਹਨਾਂ ਦਾ ਰਿਸਪੌਂਸ ਹੀ ਇਹੋ ਜਿਹਾ ਹੁੰਦਾ ਸੀਗਾ ਕਿ ਹਰ ਬੰਦਾ ਇਹ ਇਹਨੂੰ ਇੱਕ ਸੌ ਦਸ ਪਰਸੈਂਟ ਆਸ ਸੀ ਵੀ ਹੁਣ ਸਾਡਾ ਕੰਮ ਜਿਹੜਾ ਜ਼ਰੂਰ ਹੋਊਗਾ। ਮੈਂ ਕਹਿੰਦਾ ਬਿਲਕੁਲ ਕੋਈ ਆਸ ਨਹੀਂ ਸੀ ਪਹਿਲਾਂ, ਕਿਉਂਕਿ ਅਸੀਂ ਮੰਨ ਲਓ ਟੋਕਨ ਦਿੱਤੇ ਗਏ ਸੀ ਉਹਨਾਂ ਨੇ, ਟੋਕਨ ਵਾਈਜ਼ ਉੱਥੇ ਉਹਨਾਂ ਨੇ ਬਾਈ ਨੇਮ ਸਾਰਿਆਂ ਨੂੰ ਅੰਦਰ ਨੰਬਰ ਲਾ ਕੇ ਉਹਨਾਂ ਨੂੰ ਬੁਲਾਇਆ ਅੰਦਰ। ਪਰਿਵਾਰਕ ਮਾਹੌਲ ਹੁੰਦਾ, ਆਪਾਂ ਕਿਸੇ ਪਰਿਵਾਰ ਦੇ ਮੈਂਬਰ ਨੇ, ਇੱਕ ਮੁੱਖ ਮੰਤਰੀ ਨਾਲ ਨਹੀਂ, ਇੱਕ ਆਮ ਆਪਣੇ ਪਰਿਵਾਰ ਦੇ ਮੈਂਬਰ ਨਾਲ, ਕਿਸੇ ਰਿਸ਼ਤੇਦਾਰ ਭੈਣ ਭਰਾ ਦੇ ਨਾਲ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ ਔਰ ਖੁੱਲ੍ਹ ਕੇ ਗੱਲ ਅਸੀਂ ਕੀਤੀ। ਪੰਜਾਬ ਦੀ ਤਰੱਕੀ ਦੇ ਵਿੱਚ ਜਿਹੜਾ ਵੀ ਆਪਣੇ ਮਾਨ ਸਾਹਿਬ ਨੇ ਨਾਅਰਾ ਦਿੱਤਾ ਕਿ ਮੈਂ ਪੰਜਾਬ ਜਿਹੜਾ ਰੰਗਲਾ ਪੰਜਾਬ ਬਣਾਉਣਾ, ਉਹਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਾਂ ਮਾਨ ਸਾਹਿਬ ਦਾ ਆਪਾਂ ਸਹਿਯੋਗ ਕਰੀਏ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਜੁੜ ਚੁੱਕੇ ਹੋ ਹਮਦਰਦ ਟੀਵੀ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਣਾ ਹੈ। ਸਰਕਾਰਾਂ ਚੱਲ ਕੇ ਆਉਣਗੀਆਂ ਲੋਕਾਂ ਤੱਕ, ਲੋਕਾਂ ਦੇ ਕੰਮ ਕਰਨ ਵਾਸਤੇ ਅਜਿਹੇ ਤਰੀਕੇ ਸਲੀਕੇ ਵਰਤੇ ਜਾਣਗੇ ਜਿਨ੍ਹਾਂ ਦਾ ਕਰਕੇ ਆਮ ਲੋਕਾਂ ਦਾ ਗੁਜ਼ਰ ਬਸਰ ਜਿਹੜਾ ਉਸ ਦੇ ਵਿੱਚ ਆਸਾਨੀ ਹੋ ਸਕੇ, ਲੋਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਜਿਹੜੀਆਂ ਨੇ, ਉਹਨਾਂ ਦੀਆਂ ਚਿੰਤਾਵਾਂ ਜਿਹੜੀਆਂ ਨੇ, ਉਸ ਨੂੰ ਸਫਲਤਾਪੂਰਵਕ ਤਰੀਕੇ ਦੇ ਨਾਲ ਹੱਲ ਕਰ ਦਿੱਤਾ ਜਾਵੇ ਤੇ ਉਸ ਦੇ ਹੱਲ ਹੀਲੇ ਕੱਢਣ ਦੇ ਲਈ ਤਮਾਮ ਕੋਸ਼ਿਸ਼ਾਂ ਅਜਿਹੀਆਂ ਕੀਤੀਆਂ ਜਾਣ ਜਿਸ ਦੇ ਨਾਲ ਆਮ ਲੋਕ ਸਿੱਧੇ ਤੌਰ ਦੇ ਉੱਪਰ ਸਰਕਾਰ ਦੇ ਕੋਲ ਜਾ ਕੇ ਆਪਣੀ ਗੱਲ ਰੱਖ ਸਕਣ। ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਦੁਆਬੇ ਦੇ ਵਿੱਚ ਆ ਕੇ ਡੇਰੇ ਲਾਏ ਗਏ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਇਸ ਚੀਜ਼ ਦੇ ਉੱਪਰ ਕਿੰਤੂ ਕੀਤਾ ਗਿਆ ਸੀ ਕਿ ਭਾਈ ਇਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਹੈ। ਪਰ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਜਿਸ ਤਰੀਕੇ ਲੋਕਾਂ ਦੇ ਮੁਖਾਤਬ ਹੋ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਇਸ ਚੀਜ਼ ਨੂੰ ਲੈ ਕੇ ਆਪਣਾ ਪ੍ਰਤੀਕਰਮ ਵੀ ਪੇਸ਼ ਕੀਤਾ ਸੀ ਕਿ ਲੋਕਾਂ ਦੇ ਹੱਲ ਕਰਨ ਦੇ ਲਈ ਨੀਅਤ ਹੋਣੀ ਚਾਹੀਦੀ ਹੈ। ਸਾਡੇ ਨਾਲ ਹਰਜਿੰਦਰ ਸਿੰਘ ਰਾਜਾ ਜੀ ਮੌਜੂਦ ਨੇ, ਦਿਆਲਪੁਰ ਦੇ ਸਰਪੰਚ ਤੇ ਨੰਬਰਦਾਰ ਦੇ ਤੌਰ ਦੇ ਉੱਪਰ ਇਹਨਾਂ ਦੇ ਵੱਲੋਂ ਸੇਵਾਵਾਂ ਜਿਹੜੀਆਂ ਨੇ ਨਿਭਾਈਆਂ ਜਾ ਰਹੀਆਂ ਨੇ। ਬੀਤੇ ਕੱਲ ਇਹ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਮਿਲ ਕੇ ਆਏ ਨੇ, ਉਹਨਾਂ ਦੇ ਕੋਲ ਜੋ ਵੀ ਇਹਨਾਂ ਦਾ ਕੰਮ ਸੀ, ਕਿਵੇਂ ਦਾ ਤਜਰਬਾ ਰਿਹਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਖਾਲਸਾ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਆਪਣੇ ਜਿੰਨੇ ਵੀ ਸਰੋਤੇ ਟੀਵੀ ਚੈਨਲ ਨੂੰ ਦੇਖਦੇ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੱਲ ਜਿਹੜਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਕੱਲ ਜਿਹੜਾ ਉਹਨਾਂ ਨੇ ਇੱਥੇ ਜੋ ਬਾਈ ਇਲੈਕਸ਼ਨ ਜਿਹੜੀ ਹੋਈ ਸੀ, ਉਹਦੇ ਵਿੱਚ ਇੱਕ ਇਸ ਵਿਧਾਨ ਸਭਾ ਹਲਕੇ ਦੇ ਲੋਕਾਂ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਵੀ ਅਗਰ ਤੁਸੀਂ ਭਾਈ ਇਹ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਇੱਥੋਂ ਕੈਂਡੀਡੇਟ ਆ ਮਹਿੰਦਰ ਭਗਤ, ਉਹਨੂੰ ਜਿਤਾਉਂਦੇ ਆ ਤੇ ਪੱਕੇ ਤੌਰ ਤੇ ਅਸੀਂ ਜਿਹੜਾ ਇਹ ਦੋ ਦਿਨ ਜਿਹੜਾ ਅਸੀਂ ਹਫ਼ਤੇ ਦੇ ਵਿੱਚ ਜਿਹੜਾ ਦਫ਼ਤਰ ਅਸੀਂ ਇੱਥੇ ਜਲੰਧਰ ਰੱਖਾਂਗੇ ਔਰ ਇੱਥੋਂ ਹੀ ਅਸੀਂ ਮਾਝਾ ਤੇ ਦੁਆਬਾ ਜਿਹੜਾ ਇਹਨਾਂ ਨੂੰ ਅਸੀਂ ਡੀਲ ਕਰਾਂਗੇ।
ਉਹਨੂੰ ਕਵਰ ਕਰਾਂਗੇ। ਹੂੰ
ਔਰ ਕੱਲ੍ਹ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਆ। ਔਰ ਕੱਲ੍ਹ ਦਾ ਜਿਹੜਾ ਅਸੀਂ ਵੀ ਉੱਥੇ ਜਿਹੜਾ ਸੰਗਤ ਦਰਸ਼ਨ ਦੇ ਵਿੱਚ ਜਾ ਕੇ ਮਾਨ ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਅਸੀਂ, ਔਰ ਬਹੁਤ ਹੀ ਵਧੀਆ ਵਧੀਆ ਕਿ ਮੈਂ ਕਹਿੰਦਾ ਸਾਦੇ ਤਰੀਕੇ ਦੇ ਨਾਲ।
ਹੂੰ ਹੂੰ ਹੂੰ
ਇਸ ਤਰ੍ਹਾਂ ਤੇ ਮੇਰੇ ਸਭ ਦੇਖਣ ਦੇ ਵਿੱਚ ਵੀ ਪਿੰਡਾਂ ਦੇ ਜਿਹੜੇ ਪੰਜ ਸਰਪੰਚ ਆ, ਉਹ ਵੀ ਆਮ ਲੋਕਾਂ ਨੂੰ ਮੁਲਾਕਾਤ ਨਹੀਂ ਕਰਦੇ, ਮੰਨ ਲਓ ਉਹਨਾਂ ਦੇ ਕੰਮ ਧੰਦੇ ਨਹੀਂ ਕਰਦੇ ਜਾਂ ਸੁਣਵਾਈ ਨਹੀਂ ਕਰਦੇ।
ਨਹੀਂ ਮਿਲ ਰਹੇ। ਹੂੰ
ਕੱਲ੍ਹ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਇਹ ਆਮ ਲੋਕਾਂ ਦੇ ਨਾਲ ਜਿਹੜੀ ਮੁਲਾਕਾਤ ਕੀਤੀ, ਕਿਉਂਕਿ ਜਿਵੇਂ ਇੱਕ ਆਪਾਂ ਆਮੋ ਸਾਹਮਣੇ ਬੈਠ ਕੇ ਇੱਕ ਦੂਜੇ ਮੰਨ ਲਓ ਗੱਲ ਕਰ ਰਹੇ ਹਾਂ, ਇੱਕ ਜਿਵੇਂ ਕਹਿ ਲਓ ਕਿ ਇੱਕ ਪਰਿਵਾਰਕ ਮੈਂਬਰ ਦੇ ਨਾਲ ਆਪਾਂ ਜਿਵੇਂ ਗੱਲ ਕਰ ਰਹੇ ਹਾਂ, ਇਸ ਤਰ੍ਹਾਂ ਉਹਨਾਂ ਨੇ ਨਾਲ ਹਰ ਇਨਸਾਨ ਦੇ ਨਾਲ ਗੱਲ ਕੀਤੀ।
ਹੂੰ ਗੱਲ ਕਰ ਰਹੇ ਹਾਂ। ਹੂੰ ਹੂੰ
ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਿਆ ਵੀ ਤੁਸੀਂ ਕਿਹੜੀ ਪਾਰਟੀ ਦੇ ਆ, ਕਿਹੜੇ ਇਲਾਕੇ ਤੋਂ ਹੈ, ਕਿੱਦਾਂ ਹੈਗੇ।
ਹੂੰ
ਇਹ ਜੋ ਵੀ ਉਹਨਾਂ ਨੇ ਕਿਸੇ ਨੇ ਵੀ ਜਿਹੜਾ ਮਤਲਬ ਕੋਈ ਸ਼ਿਕਾਇਤ ਕਰਤਾ ਜਾਂ ਕੋਈ ਆਪਣੀ ਕੋਈ ਡਿਮਾਂਡ ਉਹਨਾਂ ਕੋਲ ਲੈ ਕੇ ਗਿਆ, ਉਹਨਾਂ ਨੇ ਜੋ ਵੀ ਕਿਹਾ ਉਸੇ ਵੇਲੇ ਹੀ ਤਰ੍ਹਾਂ ਤੋਂ ਉਹਨਾਂ ਨੇ ਉਹ ਫਾਈਲ ਜਿਹੜੀ ਮਾਰਕ ਕਰਕੇ ਸੰਬੰਧਿਤ ਜਿਹੜੇ ਅਫਸਰ ਸੀ ਉਹਨਾਂ ਨੂੰ ਹੈਂਡਓਵਰ ਕਰ ਦਿੱਤੀ ਔਰ ਨਾਲ ਹੀ ਉਹਨਾਂ ਨੂੰ ਹਦਾਇਤ ਕੀਤੀ ਵੀ ਇਹ ਕੰਮ ਜਿਹੜੇ ਸਾਰੇ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ ਆ।
ਹੂੰ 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 ਜੀ।
ਔਰ ਉਸ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਹਲਕਾ ਨਿਵਾਸੀ ਜਿਨ੍ਹਾਂ ਦਾ ਕਹਿ ਲਓ ਕਿ ਮਤਲਬ ਜਿੱਤ ਦੀ ਖੁਸ਼ੀ ਦੇ ਵਿੱਚ ਜਾਂ ਜਿਹੜੇ ਸਹਿਯੋਗੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ, ਉਹਨਾਂ ਨੂੰ ਉੱਥੇ ਉਹਨਾਂ ਨੇ ਕੱਲ੍ਹ ਲੰਚ ਵੀ ਕੀਤਾ ਬਾਠ ਕਾਸਲ ਦੇ ਵਿੱਚ।
ਹੂੰ ਹੂੰ ਹੂੰ
ਔਰ ਮਤਲਬ ਵਰਕਰਾਂ ਦੇ ਵਿੱਚ ਵੀ ਬੜੀ ਵੱਡੀ ਖੁਸ਼ੀ ਖੁਸ਼ੀ ਦੀ ਇੱਕ ਲਹਿਰ ਸੀ। ਔਰ ਆਮ ਲੋਕਾਂ ਦੇ ਵਿੱਚ, ਵਰਕਰਾਂ 'ਚ ਚਲੋ ਮੈਂ ਪਾਰਟੀ ਦਾ ਕੈਂਡੀਡੇਟ ਬਾਈ ਇਲੈਕਸ਼ਨ ਜਿੱਤੀ, ਉਹਨਾਂ ਦੀ ਖੁਸ਼ੀ ਹੋਣੀ ਹੋਣੀ ਸੀ, ਲੇਕਿਨ ਆਮ ਲੋਕਾਂ ਦੇ ਵਿੱਚ ਚਿਹਰੇ ਜਦੋਂ ਉੱਥੋਂ ਅੰਦਰੋਂ ਬਾਹਰ ਨਿਕਲਦੇ ਸੀ ਸਾਰੇ, ਮੈਂ ਵੀ ਸੀ ਉਹਨਾਂ ਦੇ ਵਿੱਚ ਇੱਕ, ਜਦੋਂ ਕੋਈ ਵੀ ਇਨਸਾਨ ਉੱਥੋਂ ਉਹਨਾਂ ਨਾਲ ਮੁਲਾਕਾਤ ਕਰਕੇ ਨਿਕਲਦਾ ਸੀ, ਉਹਨਾਂ ਦਾ ਰਿਸਪੌਂਸ ਹੀ ਇਹੋ ਜਿਹਾ ਹੁੰਦਾ ਸੀਗਾ ਕਿ ਹਰ ਬੰਦਾ ਇਹ ਇਹਨੂੰ ਇੱਕ ਸੌ ਦਸ ਪਰਸੈਂਟ ਆਸ ਸੀ ਵੀ ਹੁਣ ਸਾਡਾ ਕੰਮ ਜਿਹੜਾ ਜ਼ਰੂਰ ਹੋਊਗਾ।
ਹੂੰ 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 ਜਦੋਂ ਜਲੰਧਰ ਦੇ ਵਿੱਚ ਉਹਨਾਂ ਦਾ ਆਉਣਾ ਹੋਇਆ ਜਾਂ ਫਿਰ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਲੰਧਰ ਦੇ ਵਿੱਚ ਕੋਠੀ ਲੈਣ ਲੱਗੇ ਆ, ਵਿਰੋਧੀਆਂ ਦੇ ਵੱਲੋਂ ਇਹ ਚੀਜ਼ ਬਹੁਤ ਕਹੀ ਜਾਂਦੀ ਸੀ ਕਿ ਸ਼ਾਇਦ ਇਹ ਸਿਰਫ ਤੇ ਸਿਰਫ ਉੱਦਾਂ ਹੀ ਹੈ, ਸਿਆਸੀ ਸ਼ੋਸ਼ਾ ਛੱਡਿਆ ਗਿਆ। ਪਰ ਬੀਤੇ ਕੱਲ੍ਹ ਤੁਸੀਂ ਜਿਵੇਂ ਦੱਸ ਰਹੇ ਹੋ, ਤਜਰਬਾ ਤੁਸੀਂ ਸਾਂਝਾ ਕੀਤਾ ਹੈ, ਪਹਿਲੀ ਗੱਲ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਹਾਡਾ ਕੰਮ ਕੀ ਸੀ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਮਾਰਕ ਕੀਤਾ ਗਿਆ? ਉਹ ਸਾਰੀਆਂ ਸਥਿਤੀਆਂ ਨੂੰ ਤੁਸੀਂ ਦੱਸ ਹੀ ਦਿੱਤਾ ਕਿ ਬੜੇ ਚੰਗੇ ਸਲੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਫਸਰਾਂ ਨੂੰ ਉਹ ਨਾਮਜ਼ਦ ਕਰ ਦਿੱਤਾ ਗਿਆ ਕਿ ਉਹ ਇਸ ਚੀਜ਼ ਨੂੰ ਵੇਖਣਗੇ। ਪਰ ਜਦੋਂ ਤੁਸੀਂ ਅੰਦਰ ਵੜੇ ਉਸ ਵਕਤ ਆਸ ਸੀ ਕਿ ਇਸ ਤਰੀਕੇ ਦੇ ਨਾਲ ਮੁਲਾਕਾਤ ਹੋਵੇਗੀ, ਇੱਕ ਮੁੱਖ ਮੰਤਰੀ ਦੇ ਅਹੁਦੇ ਉੱਪਰ ਬੈਠਾ ਇਨਸਾਨ ਜਿਹੜਾ ਉਹ ਤੁਹਾਡੇ ਨਾਲ ਇੰਨੇ ਸਰਲ ਤਰੀਕੇ ਦੇ ਨਾਲ ਮਿਲੇਗਾ?
ਮੈਂ ਕਹਿੰਦਾ ਬਿਲਕੁਲ ਕੋਈ ਆਸ ਨਹੀਂ ਸੀ ਪਹਿਲਾਂ, ਕਿਉਂਕਿ ਅਸੀਂ ਮੰਨ ਲਓ ਟੋਕਨ ਦਿੱਤੇ ਗਏ ਸੀ ਉਹਨਾਂ ਨੇ, ਟੋਕਨ ਵਾਈਜ਼ ਉੱਥੇ ਉਹਨਾਂ ਨੇ ਬਾਈ ਨੇਮ ਸਾਰਿਆਂ ਨੂੰ ਅੰਦਰ ਨੰਬਰ ਲਾ ਕੇ ਉਹਨਾਂ ਨੇ ਬੁਲਾਇਆ ਅੰਦਰ।
ਹੂੰ ਨੰਬਰ ਬੇਸ ਤੇ ਜਾ ਰਹੇ। ਹੂੰ
ਅਤੇ ਜਦੋਂ ਅਸੀਂ ਅੰਦਰ ਉਹਨਾਂ ਕੋਲ ਕੈਬਨ ਦੇ ਵਿੱਚ ਅੰਦਰ ਗਏ, ਕਿਉਂਕਿ ਅਫਸਰਸ਼ਾਹੀ ਜਿੰਨੀ ਵੀ ਸਾਰੀ ਉਹ ਕੈਬਨ ਦੇ ਬਾਹਰ ਸਾਰੀ ਇੱਕ ਹਾਲ ਦੇ ਵਿੱਚ ਬੈਠੀ ਸੀ ਸਾਰੇ, ਉਹ ਬਾਹਰ ਆਪਣੇ ਤੌਰ 'ਤੇ ਵੀ ਲੋਕਾਂ ਨੂੰ ਡੀਲ ਕਰ ਰਹੇ ਸੀ, ਪਰ ਜਿਹੜੇ ਕੋਈ ਵੱਡੇ ਮਸਲੇ ਸੀਗੇ ਉਹ ਫਿਰ ਅੰਦਰ ਜਿਵੇਂ ਉਹ ਟੋਕਨ ਦੇ ਮੰਨ ਲਓ ਸੀਰੀਅਲ ਵਾਈਜ਼ ਨੰਬਰ ਆਉਂਦਾ ਸੀਗਾ, ਉਹ ਸਾਰਾ ਹਰ ਬੰਦਾ ਜਿਹੜਾ ਕੰਪਲੇਂਟ ਜਿਹੜਾ ਕੰਪਲੇਂਟੈਂਟ ਸੀਗਾ ਉਹ ਅੰਦਰ ਜਾ ਰਿਹਾ ਸੀ, ਉਹਨਾਂ ਸਿਕਿਉਰਿਟੀ ਵਾਲੇ ਬਾਹਰੋਂ ਬਾਰੀ ਸਾਰੇ ਉਹਨਾਂ ਅੰਦਰ ਭੇਜਦੇ ਸੀ।
ਜੀ। ਹੂੰ ਹੂੰ ਜੀ।
ਲੇਕਿਨ ਉਹ ਤੁਹਾਨੂੰ ਦੱਸਿਆ ਵੀ ਜਦੋਂ ਅੰਦਰ ਅਸੀਂ ਗਏ ਹਾਂ ਅਤੇ ਅੰਦਰ ਇਹੋ ਜਿਹਾ ਮਾਹੌਲ ਸੀਗਾ ਵੀ ਇੱਕ ਕਹਿ ਲਓ ਜਿੱਦਾਂ ਆਪਾਂ ਆਪਣਾ ਇੱਕ ਪਰਿਵਾਰਕ ਮਾਹੌਲ ਹੁੰਦਾ, ਆਪਾਂ ਕਿਸੇ ਪਰਿਵਾਰ ਦੇ ਮੈਂਬਰ ਨਾਲ, ਇੱਕ ਮੁੱਖ ਮੰਤਰੀ ਨਾਲ ਨਹੀਂ, ਇੱਕ ਆਮ ਆਪਣੇ ਪਰਿਵਾਰ ਦੇ ਮੈਂਬਰ ਨਾਲ, ਕਿਸੇ ਰਿਸ਼ਤੇਦਾਰ ਭੈਣ ਭਰਾ ਦੇ ਨਾਲ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ।
ਹੂੰ ਹੂੰ ਜੀ। ਹੂੰ ਹੂੰ
ਔਰ ਖੁੱਲ੍ਹ ਕੇ ਗੱਲ ਅਸੀਂ ਕੀਤੀ, ਉਹਨਾਂ ਨੇ ਇੱਕ ਵਾਰੀ ਨਹੀਂ ਕਾ ਮਤਲਬ ਆਪਣੇ ਵੱਲੋਂ ਕੋਈ ਕਾਹਲੀ ਦਿਖਾ ਲਈ, ਇੱਕ ਮੇਰੇ ਨਾਲ ਨਹੀਂ, ਜਿੰਨੇ ਵੀ ਮੇਰੇ ਸਾਹਮਣੇ ਮੇਰੇ ਚਾਰ ਪੰਜ ਮੇਰੇ ਤੋਂ ਮੂਹਰੇ ਸੀ, ਇੱਕ ਦੋ ਮਗਰ ਵੀ ਸੀਗੇ ਜਿਹੜੇ ਬਾਅਦ ਵਿੱਚ, ਕਿਉਂਕਿ ਫਿਰ ਜਦੋਂ ਮੇਰੀ ਖਤਮ ਵਾਰੀ ਹੋਈ ਤਾਂ ਮੈਂ ਆਟੋਮੈਟਿਕਲੀ ਬਾਹਰ ਆਉਣਾ ਹੀ ਆਉਣਾ ਸੀਗਾ।
ਹੂੰ ਸਾਰਿਆਂ ਨਾਲ। ਹੂੰ ਹੂੰ
ਮੰਨ ਲਓ ਹਰ ਬੰਦੇ ਦੀ ਗੱਲ ਬੜੇ ਧਿਆਨ ਦੇ ਨਾਲ ਸੁਣੀ ਉਹਨਾਂ ਨੇ, ਕੋਈ ਕਾਹਲੀ ਨਹੀਂ ਪਾਈ ਉਹਨਾਂ ਨੇ ਵੀ ਮੈਂ ਲੇਟ ਹੋ ਰਿਹਾ ਜਾਂ ਕੁਛ ਵੀ, ਕਿਉਂਕਿ ਉਹ ਤੋਂ ਪਹਿਲਾਂ ਵੀ ਬੜੇ ਪ੍ਰੋਗਰਾਮ ਅਟੈਂਡ ਕਰਕੇ ਆਏ ਸੀ ਉਹ, ਉਹ ਤੋਂ ਬਾਅਦ ਵੀ ਉਹਨਾਂ ਦੀਆਂ ਮੀਟਿੰਗਾਂ ਸੀਗੀਆਂ ਉਹਨਾਂ ਨੇ ਕਰਨੀ ਸੀ।
ਹੂੰ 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 ਜੀ।
ਅਤੇ ਮਤਲਬ ਇਹ ਆਸ ਇਸ ਕਰਕੇ ਬੱਝੀ ਹੈ ਕਿ ਜਿਸ ਤਰੀਕੇ ਦੇ ਨਾਲ ਬੜੇ ਸਲੀਕੇ ਦੇ ਨਾਲ ਉਹਨਾਂ ਗੱਲ ਸੁ- ਅਹ ਸੁਣੀ, ਸਾਡੀ ਸੁਣੀ ਆ।
ਹੂੰ
ਇੱਥੋਂ ਤੱਕ ਕਿ ਕੱਲ੍ਹ ਇੱਕ M L A M L A ਦੀ ਸ਼ਿਕਾਇਤ ਵੀ ਆਈ ਉੱਥੇ।
ਹੂੰ ਉਹਨਾਂ ਦੇ ਹੀ ਐਮਐਲਏ ਦੇ।
ਉਹਨਾਂ ਦੇ ਐਮ ਐਲ ਏ ਦੇ ਕਿਸੇ ਦੇ ਘਰ, ਐਮ ਐਲ ਏ ਕਿਸੇ ਕਿਸੇ ਐਮ ਐਲ ਏ ਦੇ ਘਰ ਵਾਲੇ ਨੇ ਕੋਈ ਕੋਈ ਕਿਸੇ ਦੀ ਕੋਠੀ ਤੇ ਕਬਜ਼ਾ ਕੀਤਾ ਹੋਇਆ, ਠੀਕ ਹੈ ਜੀ।
ਹੂੰ
ਉਹ ਐਨ ਆਰ I ਪਰਿਵਾਰ ਵੀ ਉੱਥੇ ਆਇਆ ਸੀ। ਉਹਨਾਂ ਦੀ ਗੱਲ ਵੀ ਮੇਰੇ ਮੇਰੇ ਤੋਂ ਮੋਹਰੇ ਸੀ ਉਹ ਪਰਿਵਾਰ, ਉਹ ਉਹਨਾਂ ਦੀ ਗੱਲ ਵੀ ਬੜੇ ਗੌਰ ਨਾਲ ਸੁਣੀ।
ਅੱਛਾ ਜੀ।
ਉਹ ਉਹ ਵੀ ਫਾਈਲ ਮਾਰ ਕੇ ਕੀ- ਕੀਤੀ। ਉਹਨਾਂ ਨੇ ਕਿਹਾ ਵੀ ਇਹ ਇਹਦੀ ਸਾਰੀ ਪੜਤਾਲ ਕਰਕੇ ਕੀਤੀ ਜਾਵੇ, ਜੇ ਬੰਦੇ ਸਹੀ ਹੈ ਤੇ ਇਹਨਾਂ ਨੂੰ ਇਹਨਾਂ ਦਾ ਕਬਜ਼ਾ ਜਿਹੜਾ ਪ੍ਰਾਪਰਟੀ ਇਹਨਾਂ ਨੂੰ ਦਵਾਇਆ ਜਾਵੇ।
ਹੂੰ ਹੂੰ
ਔਰ ਮੈਂ ਸਮਝਦਾ ਵੀ ਜੇ ਇਸ ਤਰੀਕੇ ਦੇ ਨਾਲ ਹੁਣ ਮਾਨ ਸਾਹਿਬ ਕਰ, ਕਿਉਂਕਿ ਹਜੇ ਦੇਖੋ ਢਾਈ ਸਾਲ ਹੋਏ ਸਰਕਾਰ ਬਣੀ ਨੂੰ, ਹਰ ਇਨਸਾਨ ਨੂੰ ਜਿੱਥੇ ਜਦੋਂ ਕੋਈ ਨਵਾਂ ਬੰਦਾ ਕੋਈ ਕਿਸੇ ਫੀਲਡ ਦੇ ਵਿੱਚ ਆਉਂਦਾ, ਉਹਨੂੰ ਸੈਟਅਪ ਕਰਨ ਵਾਸਤੇ, ਉਹਨੂੰ ਸਾਰਾ ਆਪਣਾ ਸਿਸਟਮ ਚਲਾਉਣ ਵਾਸਤੇ ਸਮਾਂ ਲੱਗਦਾ ਹੈ।
ਸਮਝਣਾ ਪੈਂਦਾ। ਹੂੰ ਹੂੰ
ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਸਿਮਰਨ ਬੇਨਤੀ ਕਰਦਾ ਕਿ ਵੀ ਮਾਨ ਸਾਹਿਬ ਨੂੰ ਸਮਾਂ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਪਣੀਆਂ ਪੰਜਾਬ ਦੇ ਬਹੁਤ ਵੱਡੇ ਜਿਹੜੇ ਜ਼ਿਆਦਾ ਵੱਡੇ ਇਸ਼ੂ ਹੈਗੇ ਆ, ਉਹ ਵੀ ਆਪਾਂ ਹੱਲ ਕਰਵਾਉਣੇ ਆ।
ਹੂੰ ਹੂੰ ਹੂੰ
ਸੋ ਆਪਾਂ ਬਾਹਲੇ ਕਾਹਲੇ ਨਾ ਪਈਏ, ਕਿਉਂਕਿ ਹੌਲੀ ਹੌਲੀ ਜਿਹੜੀ ਜਿੱਥੇ ਆਪਣੀਆਂ ਡਿਵੈਲਪਮੈਂਟਾਂ ਹੈਗੀਆਂ ਪੰਜਾਬ ਦੀਆਂ, ਜਾਂ ਜਿੱਥੇ ਹੋਰ ਆਪਣੇ ਕੋਈ ਨੈਸ਼ਨਲ ਜਿਹੜੀ ਇਹ ਮੁੱਦੇ ਹੈਗੇ ਆ, ਦੂਜੀਆਂ ਸਟੇਟਾਂ ਦੇ ਨਾਲ ਹੈਗੇ ਆ, ਉਹ ਵੀ ਆਪਾਂ ਮੈਂ ਕਹਿੰਦਾ ਵੀ ਸ- ਆਪਾਂ ਸਪੋਰਟ ਕਰੀਏ, ਤਾਂ ਕਿ ਉਹ ਵੀ ਆਪਾਂ ਜਿਹੜੇ ਆ ਮਤਲਬ ਵਧੀਆ ਅ, ਹਲੀਮੀ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਆਪਾਂ ਹੱਲ ਕਰਾ ਕੇ ਪੰਜਾਬ ਦੀ ਤਰੱਕੀ ਦੇ ਵਿੱਚ ਜਿਹੜਾ ਕਿ ਮ- ਆਪਣੇ ਮਾਨ ਸਾਹਿਬ ਨੇ ਨਾਅਰਾ ਦਿੱਤਾ ਕਿ ਮੈਂ ਪੰਜਾਬ ਜਿਹੜਾ ਰੰਗਲਾ ਪੰਜਾਬ ਬਣਾਉਣਾ, ਉਹਨੂੰ ਪਾਉ- ਅ, ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਾਂ ਮਾਨ ਸਾਹਿਬ ਦਾ ਆਪਾਂ ਸਹਿਯੋਗ ਕਰੀਏ।
ਹੂੰ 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 ਜਾਂਦੇ ਜਾਂਦੇ ਮੈਂ ਲਾਸਟ ਸਵਾਲ ਪੁੱਛੂੰਗਾ ਕਿ ਜਦੋਂ ਤੁਸੀਂ ਉੱਥੋਂ ਬਾਹਰ ਆ ਗਏ, ਤੁਹਾਡੀ ਇਹ ਸਾਰੀ ਸਥਿਤੀ ਤੁਸੀਂ ਸਾਡੇ ਨਾਲ ਸਾਂਝੀ ਕਰ ਰਹੇ ਹੋ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਸ ਬੱਝਦੀ ਹੈ ਕਿ ਦੁਆਬੇ ਤੇ ਮਾਝੇ ਦੇ ਲੋਕਾਂ ਦਾ ਇੱਥੋਂ ਜਿਹੜਾ ਚਾਲ ਚੱਲਣ ਹੋਣਾ ਹੁਣ ਸਰਕਾਰ ਦਾ, ਉਸ ਦੇ ਨਾਲ ਲੋਕਾਂ ਨੂੰ ਫਾਇਦਾ ਮਿਲੇਗਾ? ਕਿਉਂਕਿ ਪਹਿਲਾਂ ਇੱਥੋਂ ਦੌੜਾਂ ਲੱਗਦੀਆਂ ਸੀ ਚੰਡੀ ਚੰਡੀਗੜ੍ਹ ਤੱਕ, ਉੱਥੇ ਵੀ ਜਦੋਂ ਨਹੀਂ ਮਿਲਦੇ ਸੀ ਵਾਪਸ ਆਉਣਾ ਪੈਂਦਾ ਸੀ, ਫਿਰ ਦੂਏ ਦਿਨ ਭੱਜਣਾ ਪੈਂਦਾ ਸੀ, ਜਾਂ ਫਿਰ ਉੱਥੇ ਰਹਿ ਕੇ ਵੀ ਖਰਚੇ ਦਾ ਘਰ ਬਣਦਾ ਸੀ। ਇਹ ਸਥਿਤੀਆਂ ਸੌਖੀਆਂ ਹੋ ਗਈਆਂ ਨੇ, ਸਰਲ ਹੋ ਗਈਆਂ ਨੇ?
ਮੈਂ ਕਿਹਾ ਜੀ ਬਹੁਤ ਸੌਖਾ। ਇੱਕ ਤਾਂ ਦੇਖੋ ਸਫ਼ਰ ਅੱਧਾ ਰਹਿ ਗਿਆ, ਕਿਉਂਕਿ ਉੱਥੇ ਚੰਡੀਗੜ੍ਹ ਜਾਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ।
ਨਹੀਂ,
ਹਰ ਬੰਦਾ ਜਿਹੜਾ ਉੱਥੇ ਦਾ ਬੱਸ ਦਾ ਕਿਰਾਇਆ ਵੀ ਜਿਹੜਾ ਉਹ ਇਹ ਅਫੋਰਡ ਨਹੀਂ ਕਰ ਸਕਦਾ।
ਬਿਲਕੁਲ।
ਗਰੀਬ ਬੰਦੇ ਵਾਸਤੇ ਤਾਂ ਬਹੁਤ ਔਖਾ।
ਹੂੰ
ਇੱਥੇ ਤਾਂ ਕੱਲ੍ਹ ਤਕਰੀਬਨ ਜ਼ਿਆਦਾ ਹੈ ਹੀ ਗਰੀਬ ਜਨਤਾ ਸੀਗੀ।
ਹੂੰ
ਇੱਕ ਮੈਂ, ਅ, ਜਿਹੜਾ ਨੌਜਵਾਨ ਸੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਇਆ ਸੀਗਾ, ਉਹਦਾ ਵੀ ਕੋਈ ਜ਼ਮੀਨ ਦਾ ਕੋਈ ਅ, ਝਗੜਾ ਸੀਗਾ।
ਹੂੰ ਹੂੰ
ਉਹਦਾ ਕੋਈ ਕੋਰਟ ਕੋਰਟ ਕੇਸ ਹੁੰਦਿਆਂ ਕੋਈ ਮਾਰ ਜਿਹੜਾ ਸੀਗਾ ਮ, ਤਹਿਸੀਲਦਾਰ ਸੀ, ਉਹਨੇ ਉਹਦਾ ਜਿਹੜਾ ਸੀ ਅ, ਇੰਤਕਾਲ ਜਿਹੜਾ ਕੈਂਸਲ ਕਰ ਦਿੱਤਾ ਸੀ।
ਜੀ। ਹੂੰ
ਉਹਦੀ ਵੀ ਫਾਈਲ ਲੈ ਕੇ ਆਇਆ ਸੀ, ਉਹਦੀ ਵੀ ਸੁਣਵਾਈ ਹੋਈ ਉੱਥੇ।
ਹੂੰ
ਹੋ ਇਸ ਕਰਕੇ ਮੈਂ ਕਹਿੰਦਾ ਵੀ ਬਹੁਤ ਵੱਡੀ ਆਸ ਹੈ। ਜੋ ਦੋ ਦਿਨ ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਹਫ਼ਤੇ 'ਚ ਦੋ ਦਿਨ ਮੈਂ ਇੱਥੇ ਦੁਆਬੇ ਤੇ ਮਾਝੇ ਦੇ ਜਿਹੜੇ ਇਹ- ਇਹ ਜਿਹੜੇ ਮਸਲੇ ਜਿਹੜੇ ਮੈਂ ਇੱਥੇ ਸੁਣਿਆ ਸੁਣਵਾਈ ਕਰਾਂ ਕਰਨੀ, ਇਹ ਬਹੁਤ ਵੱਡੀ ਇੱਕ ਮੈਂ ਕਹਿੰਦਾ ਵੀ ਬਹੁਤ ਦੂਰਅੰਦੇਸ਼ੀ ਦੀ ਗੱਲ ਹੈਗੀ ਆ, ਕਿਉਂਕਿ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਗੱਲ ਹੈਗੀ ਆ।
ਮਸਲੇ ਸੁਣਿਆ ਕਰਾਂਗੇ। ਹੂੰ ਹੂੰ
ਹਰ ਬੰਦਾ ਉੱਥੇ ਨਹੀਂ ਜਾ ਸਕਦਾ, ਕਿਸੇ ਕੋਲ ਗੱਡੀ ਹੈ ਨਹੀਂ, ਪੈਸਾ ਨਹੀਂ ਕਿਸੇ ਕੋਲ ਹੈਗਾ।
ਜੀ।
ਪੈਸੇ ਵਾਲਾ ਬੰਦਾ ਤਾਂ ਕਿਤੇ ਵੀ ਜਾ ਸਕਦਾ, ਲੇਕਿਨ ਜਿਹੜੇ ਗਰੀਬ ਜਿਹੜੀ ਆਮ ਜਿਹੜੀ ਪਬਲਿਕ ਹੈਗੀ ਆ, ਉਹਨਾਂ ਵਾਸਤੇ ਇਹ ਇੱਕ ਬਹੁਤ ਵੱਡਾ ਇੱਕ ਉਪਰਾਲਾ ਮਾਨ ਸਾਹਿਬ ਵੱਲੋਂ ਹੈਗਾ, ਪੰਜਾਬ ਸਰਕਾਰ ਵੱਲੋਂ ਹੈਗਾ।
ਹੂੰ ਹੂੰ ਹੂੰ
ਤੇ ਉਹ ਜਿਹੜਾ ਤੁਸੀਂ ਮੰਨ ਲਓ ਗੱਲ ਕੀਤੀ ਵੀ ਸਾਡੇ ਜਿਹੜੇ ਸੀ ਮੁੱਦੇ, ਅਸੀਂ ਤੇ ਪਿੰਡ ਦੇ, ਮੈਂ ਹਮੇਸ਼ਾ ਜਿਹੜੇ ਮੈਂ ਕਿਤੇ ਵੀ ਜਾਂਦਾ ਹੁੰਦਾ, ਮੈਂ ਆਪਣੇ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕਰਦਾ ਹੁੰਦਾ।
ਹੂੰ ਜੀ।
ਸਾਡੇ ਜਿਹੜੇ ਪਿੰਡ ਦੇ ਡਿਵੈਲਪਮੈਂਟ ਦੇ ਮੁੱਦੇ ਸੀ ਸਾਹਿਬ, ਜਿਵੇਂ ਲਾ ਲਓ ਸਾਡਾ ਮੁਹੱਲਾ ਕਲੀਨਿਕ ਦਾ ਸੀਗਾ, ਸਾਡੀ ਬਿਲਡਿੰਗ ਜਿਹੜੀ ਬਣ ਕੇ ਤਿਆਰ ਹੋ ਗਈ ਆ, ਉਹਦੀ ਅਸੀਂ ਬੇਨਤੀ ਕੀਤੀ ਸੀ ਵੀ ਸਾਨੂੰ ਹੁਣ ਇਸ ਲਿਸਟ ਦੇ ਵਿੱਚ ਸਾਡਾ ਜਿਹੜਾ ਨਾਂ ਜਿਹੜਾ ਪਾ ਦਿਓ, ਕਿਉਂਕਿ ਪ੍ਰਪੋਜ਼ਲ ਭੇਜੀ ਹੋਈ ਉਹਨਾਂ ਨੇ।
ਹੂੰ ਹੂੰ ਹੂੰ
ਅਤੇ ਹੋਰ ਸੀਗਾ ਸਾਡਾ ਬ- ਬੱਸ ਜਿਹੜੀ ਹੈਗੀ ਆ ਅ, ਸਾਡੇ ਰੁਕਦੀ ਨਹੀਂ।
ਹੂੰ ਜੀ।
ਸਾਡਾ ਪਿੰਡ ਜਿਹੜਾ ਦਿਆਲਪੁਰ ਜੀਟੀ ਰੋਡ ਤੇ ਆ, ਪਰ ਬੱਸ ਦੀ ਵੱਡੀ ਸਮੱਸਿਆ, ਕਿਉਂਕਿ ਸਾਡੇ ਇਹ ਨਹੀਂ, ਸਾਡੇ ਨਾਲ ਦੇ ਆਸ-ਪਾਸ ਦੇ ਪਿੰਡਾਂ ਨੂੰ ਵੀ ਇਹ ਪ੍ਰੋਬਲਮ ਹੈਗੀ ਆ।
ਜੀ।
ਤਿੰਨ ਪਿੰਡ ਤਾਂ ਸਾਡੇ ਪੈ ਜਾਂਦੇ, ਕੋਈ ਸਾਡਾ ਪਿੰਡ ਦੋਵਾਂ ਜ਼ਿਲ੍ਹਿਆਂ 'ਚ ਆ।
ਹੂੰ
ਸਾਡਾ ਏਰੀਆ ਜਿਹੜਾ ਸਾਡਾ ਪਾਸੋਂ ਜ਼ਿਲ੍ਹੇ ਕ- ਜਲੰਧਰ ਦੇ ਵਿੱਚ ਆ ਤੇ ਦੋ ਪੰਚਾਇਤਾਂ ਜਿਹੜੀਆਂ ਸਾਡਾ ਪਿੰਡ ਜਿਹੜਾ ਦਿਆਲਪੁਰ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਆ।
ਜੀ। ਕਪੂਰਥਲੇ ਚ ਆਉਂਦੀ। ਹੂੰ
ਇਸ ਕਰਕੇ ਤਿੰਨ ਪਿੰਡ ਸਾਡੇ, ਚਾਰ ਪੰਜ ਪਿੰਡ ਹੋਰ ਸਾਡੇ ਜਿਹੜੇ ਨਾਲ ਲੱਗਦੇ, ਬਹੁਤ ਵੱਡੀ ਸਮੱਸਿਆ। ਉਹ ਵੀ ਸਾਨੂੰ ਬੇਨਤੀ ਕੀਤੀ ਵੀ ਸਾਡੇ ਇੱਥੇ ਜਿਹੜੀ ਬੱਸ ਜੀਟੀ ਰੋਡ ਤੇ ਪਿੰਡ ਹੋਣ ਦਾ ਕਰਕੇ ਇੱਥੇ ਜ਼ਰੂਰ ਰੁਕਣੀ ਚਾਹੀਦੀ ਹੈ।
ਹੂੰ
ਤੇ ਹੋਰ ਇੱਕ ਦੋ ਇੱਦਾਂ ਦੇ ਮੁੱਦੇ ਸੀਗੇ ਪਿੰਡ ਦੇ ਜਿਹੜੇ ਡਿਵੈਲਪਮੈਂਟ ਦੇ ਸੀਗੇ, ਉਹ ਉਹਨਾਂ ਡਿਸਕਸ ਕੀਤੇ ਔਰ ਪਹਿਲ ਦੇ ਆਧਾਰ ਤੇ ਉਹਨਾਂ ਡੀਸੀ ਸਾਹਿਬ ਨੂੰ ਸਾਡੇ ਜਿਹੜੀ ਸੀ ਫਾਈਲਾਂ ਸੀਗੀਆਂ ਉਹਨਾਂ ਨੂੰ ਦੇ ਦਿੱਤੀਆਂ। ਉਹਨਾਂ ਕਿਹਾ ਵੀ ਇਹ ਇਹ ਜਿਹੜੇ ਕੰਮ ਸਾਰੇ ਪਹਿਲ ਦੇ ਆਧਾਰ ਤੇ ਜਿਹੜੇ ਇਹ ਹੋਣੇ ਚਾਹੀਦੇ।
ਹੂੰ ਜੀ। ਸੋ ਇਹ ਸਨ ਸਰਪੰਚ ਹਰਜਿੰਦਰ ਸਿੰਘ ਰਾਜਾ ਜੀ, ਜਿਹੜੇ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਮਿਲੇ ਤੇ ਮਿਲੇ ਉਦੋਂ ਜਦੋਂ ਉਹਨਾਂ ਦੇ ਵੱਲੋਂ ਇਹਨਾਂ ਸਾਰੇ ਕੰਮਾਂ ਨੂੰ ਤਰਜੀਹੀ ਤੌਰ ਦੇ ਉੱਪਰ ਉਹਨਾਂ ਅਫਸਰਾਂ ਨੂੰ ਮਾਰਕ ਕੀਤਾ ਜਾ ਰਿਹਾ ਸੀ।
ਹਾਂਜੀ, ਇਹ ਜੀ ਇਹ ਮੰਨ ਲਓ ਜਿਵੇਂ ਕਿ ਇਸ ਸਾਨੂੰ ਸਾਡੇ ਹਲਕੇ ਤੋਂ ਜਿਹੜੇ ਨੁਮਾਇੰਦਗੀ ਕਰਦੇ ਆ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ, ਜੋ ਪੰਜਾਬ ਸਰਕਾਰ ਦੇ ਵਿੱਚ ਇਸ ਟਾਈਮ ਕੈਬਨਿਟ ਮਿਨਿਸਟਰ ਹਨ ਸਥਾਨਕ ਸਰਕਾਰਾਂ, ਇਹ ਉਹਨਾਂ ਨੇ ਸਾਨੂੰ ਮੈਸੇਜ ਲਾਇਆ ਸੀ ਵੀ ਤੁਸੀਂ ਤੁਹਾਡੇ ਪਿੰਡ ਦੇ ਜਿਹੜੇ ਦੋ ਚਾਰ ਮੇਨ ਜਿਹੜੇ ਅ, ਵੱਡੇ ਮੁੱਦੇ ਜਿਹੜੇ ਹੈਗੇ, ਕੰਮ ਜਿਹੜੇ ਹੈਗੇ ਆ, ਉਹ ਤੁਸੀਂ ਕੱਲ੍ਹ ਨੂੰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇੱਥੇ ਆਉਣਾ ਆ ਤੇ ਉਹਨਾਂ ਨੇ ਜਿਹੜਾ ਕਹਿ ਲਓ ਵੀ ਆਮ ਆਮ ਜਿਹੜੀ ਪਬਲਿਕ ਦੀ ਜਿਹੜੀ ਮਿਲਣੀ ਕਰਨੀ ਆ, ਤਾਂ ਉਹਦੇ ਵਿੱਚ ਜਾ ਕੇ ਤੁਸੀਂ ਆਪਣੇ ਉਹ ਉਹਨਾਂ ਦੇ ਸਾਹਮਣੇ ਤੁਸੀਂ ਮੁੱਦੇ ਰੱਖੋ ਤੁਸੀਂ।
ਹੂੰ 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 ਹੂੰ
ਤੋਂ ਇਸ ਕਰਕੇ ਫਿਰ ਅਸੀਂ ਮੰਨ ਲਓ ਧੰਨਵਾਦ ਸਾਡਾ ਅ, ਆਪਣੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਦਾ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜਿਨ੍ਹਾਂ ਦੀ ਸਾਡੇ ਹਲਕੇ ਨੂੰ ਜਿਹੜੀ ਯੋਗ ਨੂੰ ਯੋਗ ਅਗਵਾਈ ਜਿਹੜੀ ਮਿਲ ਰਹੀ ਆ, ਕਿਉਂਕਿ ਉਹ ਵੀ ਹਲਕੇ ਦੇ ਵਿੱਚ ਬੜੀ ਮਿਹਨਤ ਕਰ ਰਹੇ, ਬੜੀ ਡਿਵੈਲਪਮੈਂਟ ਕਰਾਈ ਉਹਨਾਂ ਨੇ ਵੀ, ਤਾਂ ਗਾਹਾਂ ਵੀ ਜਿਹੜਾ ਅਸੀਂ ਆਸ ਕਰਦੇ ਕਿ ਉਹ ਵੀ ਇਸੇ ਤਰ੍ਹਾਂ ਹਲਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਜਿਹੜੀ ਕਰਾਉਂਦੇ ਰਹਿਣਗੇ।
ਹੂੰ ਹੂੰ ਜੀ ਜੀ। ਸੋ ਇਹ ਸਨ ਹਰਜਿੰਦਰ ਸਿੰਘ ਰਾਜਾ ਜੀ, ਜਿਹੜੇ ਕਿ ਦਿਆਲਪੁਰ ਦੇ ਸਰਪੰਚ ਤੇ ਬਤੌਰ ਨੰਬਰਦਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਇਹਨਾਂ ਦੇ ਵੱਲੋਂ ਜਿਹੜਾ ਤਜਰਬਾ ਸਾਂਝਾ ਕੀਤਾ ਗਿਆ ਹੈ, ਤੁਹਾਡੇ ਤੱਕ ਇਹ ਗੱਲ ਪਹੁੰਚਾਉਣ ਦਾ ਮੰਤਵ ਸਾਡਾ ਇਹ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਜਿਹੜਾ ਬੀੜਾ ਚੁੱਕਿਆ ਗਿਆ, ਉਸ ਬੀੜੇ ਚੁੱਕਣ ਦੇ ਪਿੱਛੇ ਕੋਸ਼ਿਸ਼ਾਂ ਵੀ ਭਰਮਾਰ ਤਰੀਕੇ ਦੇ ਨਾਲ, ਭਰਪੂਰ ਤਰੀਕੇ ਦੇ ਨਾਲ ਹੋ ਰਹੀਆਂ ਨੇ, ਜਿਸ ਦੇ ਵਿੱਚ ਬੀਤੇ ਕੱਲ ਹਰਜਿੰਦਰ ਸਿੰਘ ਰਾਜਾ ਹੋਰਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਸੀ। ਸੋ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਕੀਤੀ ਗਈ ਗੱਲਬਾਤ ਦੇ ਬਾਰੇ ਤੇ ਹੋਈ ਮਿਲਣੀ ਦੇ ਬਾਰੇ ਤੇ ਮਿਲਣੀ ਦੇ ਵਿੱਚ ਹੋਏ ਤਮਾਮ ਉਹਨਾਂ ਹੱਲ ਹੀਲਿਆਂ ਦੇ ਬਾਰੇ ਕੀ ਤੁਹਾਡੇ ਜ਼ਿਹਨ ਦੇ ਵਿੱਚ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜ਼ਰੂਰ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੇਂ ਮਸਲੇ ਮਾਮਲੇ ਦੇ ਨਾਲ ਤੁਹਾਡੇ ਦੁਬਾਰਾ ਮੁਖਾਤਿਬ ਹੋਵਾਂਗੇ। ਬਹਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ।